ਆਪਣੀ ਪਸੰਦੀਦਾ ਸੀਟ Amethi ਤੋਂ ਲੋਕ ਸਭਾ ਚੋਣਾਂ ਲਈ ਕਾਂਗਰਸ ਦੇ ਉਪ ਪ੍ਰਧਾਨ Rahul Gandhi ਅੱਜ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਨਗੇ। ਇਸ ਸੀਟ ਤੋਂ ਦੋ ਵਾਰ ਜਿੱਤ ਹਾਸਲ ਕਰ ਚੁੱਕੇ ਕਾਂਗਰਸ ਉਪ ਪ੍ਰਧਾਨ ਦੇ ਸਾਹਮਣੇ ਇਸ ਵਾਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਮਾਰ ਵਿਸ਼ਵਾਸ ਤੇ ਬੀਜੇਪੀ ਦੇ ਉਮੀਦਵਾਰ ਸਮ੍ਰਿਤੀ ਇਰਾਨੀ ਮੈਦਾਨ 'ਚ ਨੇ। ਇਸ ਸੀਟ ਤੇ ਸੱਤ ਮਈ ਨੂੰ ਚੋਣਾਂ ਹੋਣੀਆਂ ਨੇ। ਕਾਂਗਰਸ ਉਪ ਪ੍ਰਧਾਨ Rahul Gandhi ਅੱਜ Amethi ਲੋਕ ਸਭਾ ਸੀਟ ਤੋਂ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਨਗੇ। ਤਕਰੀਬਨ ਡੇਢ ਵਜੇ Rahul Gandhi ਨਾਮਜ਼ਦਗੀ ਪੱਤਰ ਭਰਨਗੇ। ਨਾਮਜ਼ਦਗੀ ਪੱਤਰ ਭਰਨ ਤੋਂ ਪਹਿਲਾਂ Rahul Gandhi ਅਤੇ ਸੋਨੀਆ ਗਾਂਧੀ ਰੋਡ ਸ਼ੋਅ ਕਰਨਗੇ। ਉਮੀਦ ਕੀਤੀ ਜਾ ਰਹੀ ਹੈ ਕਿ ਪ੍ਰਿਯੰਕਾ ਗਾਂਧੀ ਵੀ ਨਾਲ ਹੋਣਗੇ। Amethi ਵਿੱਚ Rahul Gandhi ਦੇ ਰੋਡ ਸ਼ੋਅ ਵਿੱਚ ਪੰਜ ਕੁਇੰਟਲ ਫੁੱਲ ਵਰਸਾਏ ਜਾਣ ਦੀ ਤਿਆਰੀ ਹੈ। ਤਿਆਰੀਆਂ ਚੱਲ ਰਹੀਆਂ ਨੇ ਕਿਉਂਕਿ Rahul Gandhi ਅੱਜ Amethi ਤੋਂ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਨਗੇ। Amethi ਤੋਂ ਮੁਕਾਬਲਾ ਕਾਫੀ ਦਿਲਚਸਪ ਹੈ ਕਿਉਂਕਿ ਬੀਜੇਪੀ ਵੱਲੋਂ ਸਮ੍ਰਿਤੀ ਇਰਾਨੀ ਮੈਦਾਨ ਦੇ ਵਿੱਚ ਨੇ ਤੇ ਆਮ ਆਦਮੀ ਪਾਰਟੀ ਵੱਲੋਂ ਕੁਮਾਰ ਵਿਸ਼ਵਾਸ ਮੈਦਾਨ ਦੇ ਵਿੱਚ ਨੇ। ਅਗਰ ਵਿਧਾਨ ਸਭਾ ਸੀਟਾਂ ਦੀ ਗੱਲ ਕੀਤੀ ਜਾਵੇ ਤਾਂ ਪੰਜ ਵਿੱਚੋਂ ਤਿੰਨ ਵਿਧਾਨ ਸਭਾ ਸੀਟਾਂ ਕਾਂਗਰਸ ਦੋ ਹਜ਼ਾਰ ਬਾਰਾਂ ਦੇ ਵਿੱਚ ਹਾਰ ਚੁੱਕੀ ਹੈ। Rahul Gandhi ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨਗੇ। ਦੂਜੇ ਪਾਸੇ ਤਿਆਰੀਆਂ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਫੁੱਲਾਂ ਦੇ ਨਾਲ ਸਵਾਗਤ ਕੀਤਾ ਜਾਵੇਗਾ ਕਾਂਗਰਸ ਦੇ ਉਪ ਪ੍ਰਧਾਨ Rahul Gandhi ਦਾ। ਤੁਹਾਨੂੰ ਦੱਸ ਦਈਏ ਕਿ ਦਸ ਦਿਨ ਪਹਿਲਾਂ ਜਦੋਂ ਸੋਨੀਆ ਗਾਂਧੀ ਰਾਏਬਰੇਲੀ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਨ ਪਹੁੰਚੇ ਸੀ, ਉਦੋਂ ਵੀ ਰਾਏਬਰੇਲੀ ਦੇ ਵਿੱਚ ਸੋਨੀਆ ਗਾਂਧੀ ਦਾ ਫੁੱਲਾਂ ਦੇ ਨਾਲ ਸਵਾਗਤ ਕੀਤਾ ਗਿਆ ਸੀ। ਤੇ Rahul Gandhi ਅੱਜ Amethi ਪਹੁੰਚਣਗੇ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਤੇ Rahul Gandhi ਦੇ ਸਵਾਗਤ ਦੇ ਲਈ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਅੱਜ Amethi ਲੋਕ ਸਭਾ ਸੀਟ ਤੋਂ Rahul Gandhi ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਨਗੇ। ਤਕਰੀਬਨ ਡੇਢ ਵਜੇ ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਪਹਿਲਾਂ Rahul Gandhi ਤੇ ਸੋਨੀਆ ਗਾਂਧੀ ਰੋਡ ਸ਼ੋਅ ਵੀ ਕਰਨਗੇ। ਉਮੀਦ ਕੀਤੀ ਜਾ ਰਹੀ ਹੈ ਕਿ ਪ੍ਰਿਯੰਕਾ ਗਾਂਧੀ ਵੀ ਮੌਜੂਦ ਹੋਣਗੇ। Amethi 'ਚ Rahul Gandhi ਦੇ ਰੋਡ ਸ਼ੋਅ 'ਚ ਪੰਜ ਕੁਇੰਟਲ ਫੁੱਲ ਵਰਸਾਏ ਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ। ਦਸ ਦਿਨ ਪਹਿਲਾਂ ਜਦੋਂ ਸੋਨੀਆ ਗਾਂਧੀ ਰਾਏਬਰੇਲੀ ਨਾਮਜ਼ਦਗੀ ਪੱਤਰ ਦਾਖਲ ਕਰਨ ਪਹੁੰਚੇ ਸੀ ਤੇ ਰਾਏਬਰੇਲੀ 'ਚ ਉਹਨਾਂ ਦਾ ਫੁੱਲਾਂ ਨਾਲ ਸਵਾਗਤ ਕੀਤਾ ਗਿਆ ਸੀ। ਤੇ ਅੱਜ Rahul Gandhi Amethi 'ਚ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਨ ਜਾ ਰਹੇ ਨੇ। ਦੋ ਵਾਰ ਸਾਂਸਦ ਨੇ Rahul Gandhi ਤੇ ਇਸ ਵਾਰ ਮੁਸ਼ਕਲ ਕਾਫੀ ਵੱਡੀ ਹੈ।